ਮਨਦੀਪ ਮੱਨਾ ਆਏ ਦਿਨ ਵਿਵਾਦਾਂ ਦੇ ਵਿੱਚ ਫਸਦੇ ਰਹਿੰਦੇ ਨੇ ਜਾਂ ਕਈ ਵਾਰ ਆਪਣੇ ਆਪ ਹੀ ਇੱਕ ਵਿਵਾਦ ਕ੍ਰੀਏਟ ਕਰ ਲੈਂਦੇ ਨੇ ਆਪਣੇ ਧਾਕੜ ਵਤੀਰੇ ਲਈ ਜਾਣੇ ਜਾਂਦੇ ਨੇ ਮਜ਼ਲੂਮਾਂ ਦੀ ਮਦਦ ਕਰਨ ਲਈ ਜਾਣੇ ਜਾਂਦੇ ਨੇ ਔਰ ਆਵਾਜ਼ ਚੁੱਕਣ ਲਈ ਜਾਣੇ ਜਾਂਦੇ ਨੇ ਔਰ ਦੁਬਾਰਾ ਮਨਦੀਪ ਮੱਨਾ ਦਾ ਇੱਕ ਹੋਰ ਵਿਵਾਦ ਖੜਾ ਹੋ ਗਿਆ ਬੰਦ ਪਈਆਂ ਠੱਪ ਪਈਆਂ ਸਰਕਾਰੀ ਬੱਸਾਂ ਨੂੰ ਲੈ ਕੇ ਜਿਹੜੀਆਂ ਬੱਸਾਂ ਹੁਣ ਚੱਲਦੀਆਂ ਨਹੀਂ ਪਰ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀਆਂ ਸੈਂਕੜੇ ਬੱਸਾਂ ਨੇ ਜਿਹੜੀਆਂ ਨਹੀਂ ਚੱਲ ਰਹੀਆਂ ਪਰ ਉਸ ਦੇ ਨਾਲ ਵਿਵਾਦ ਇੰਨਾ ਖੜਾ ਹੋ ਗਿਆ ਕਿ ਮਨਦੀਪ ਮੰਨਾ ਉੱਥੇ ਜਾ ਕੇ ਸਰਕਾਰੀ ਮੁਲਾਜ਼ਮਾਂ ਦੇ ਨਾਲ ਹੀ ਖਹਿ ਗਏ ਸਰਕਾਰੀ ਮੁਲਾਜ਼ਮਾਂ ਦੇ ਨਾਲ ਝਗੜਾ ਹੋ ਗਿਆ ਲੜਾਈ ਹੋ ਗਈ ਪਰ ਗੱਲ ਹੱਥੋ ਪਾਈ ਤੱਕ ਪੈਂਦੀ ਨਜ਼ਰ ਆਉਣ ਲੱਗੀ ਮਨਦੀਪ ਮੰਨਾ ਨੇ ਤੱਕੇ ਦੇ ਨਾਲ ਬੜੇ ਢੱਲੇ ਦੇ ਨਾਲ ਅੰਦਰ ਵੜ ਕੇ ਤੇ ਸਰਕਾਰੀ ਮੁਲਾਜ਼ਮਾਂ ਦੀ ਕਲਾਸ ਲਈ ਹੈ ਉੱਥੇ ਉਹਨਾਂ ਦੇ ਨਾਲ ਖੈਂਦੇ ਨਜ਼ਰ ਆਏ ਨੇ ਆਖਰੇ ਵਿਵਾਦ ਛੜਿਆ ਕਿਉਂ ਹੈ ਕੀ ਪੂਰਾ ਮਾਮਲਾ ਹੈ ਆਓ ਉਹ ਸਾਰੀ ਵੀਡੀਓ ਤਫ਼ਤੀਸ਼ ਚ ਦੇਖਦੇ ਆ ਜਿੱਥੇ ਮਨਦੀਪ ਮੰਨਾ ਦੀ ਲੜਾਈ ਜਿਹੜੀ ਆ ਉਹ ਸਰਕਾਰੀ ਮੁਲਾਜ਼ਮਾ ਨਾਲ ਹੋ ਗਈ ਕੋ ਮਤਲਬ ਤੁਹਾਡੀਆਂ ਬਸਾਂ ਚਲਾਉਂਦੇ ਰਹੇ ਨੇ ਇਹ ਗੈਂਗਸਟਰ ਨੇ ਇਹ ਗੁੰਡੇ ਨੇ ਮੈਂ ਤੁਹਾਨੂੰ ਆਉਂਦੇ ਆ ਪੁੱਛਿਆ ਜੀ ਤੁਸੀਂ ਕੀ ਅਥਾਰਟੀ ਹੋ ਤੁਸੀਂ ਇੱਥੇ ਬੈਠੇ ਵੀ ਤਨਖਾਹਾਂ ਲਈ ਜਾਂਦੇ ਹੋ ਹੈਨਾ ਹਰ ਉਹਨਾਂ ਦੀਆਂ ਪ੍ਰਾਣੀਆਂ ਵੀ ਰੋਕ ਦਿੱਤੀਆਂ ਗਈਆਂ ਤੇ ਉਹ ਆਪਣਾ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਆ ਚਾਹੇ ਐਸਡੀਓ ਚਾਹੇ ਕਮਿਸ਼ਨਰ ਆ ਚਾਹੇ ਮੁੱਖ ਮੰਤਰੀ ਆ ਤੁਸੀਂ ਮਰਜੀ ਦੇ ਮਾਲਕ ਹੋ ਜਦੋਂ ਮਰਜੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜੀ ਇਹਨਾਂ ਨੂੰ ਚਲਾ ਲਓ ਕੀ ਤਾਨਾ ਛਾਹੀਏ ਮੈਂ ਤੁਹਾਨੂੰ ਅੰਦਰ ਹੀ ਨਹੀਂ ਨੰਗੜ ਦੇਣਾ ਯਾਰ ਉਹ ਕਰਨ ਐ ਕਰਨ ਦੋ ਨਾ ਯਾਰ ਤੁਹਾਡਾ ਕੋ ਨੁਕਸਾਨ ਥੋੜੀ ਕਰ ਰਹੇ ਹਾਂ ਇੱਕ ਥੁਦੀ ਦੇਖ ਰਹੇ ਤੁਹਾਡੀਆਂ ਬੱਸਾਂ ਬੰਦ ਦੇਣਗੇ ਕਰੋ ਨਾ ਮੈਂ ਤਾਂ ਘਾਰੀ ਲਵਾਵਾਂਗਾ ਤੁਸੀਂ ਕਰੋ ਦੇ ਉੱਤੇ ਕੋ ਲਿਖਤੀ ਆਰਡਰ ਵਖਾ ਦਿਓ ਜੀ ਮੈਂ ਤਾਂ ਦੱਸਿਆ ਬੋਲ ਫੋਨ ਤੇ ਗੱਲ ਹੁੰਦੀ ਹੈ ਕਿ ਲਾ ਤੇ ਫਿਰ ਹੁਣ ਵੀ ਕਰੋ ਨਾ ਉਹਨਾਂ ਨੂੰ ਤੁਸੀਂ ਫੋਨ ਕਰ ਲਓ ਮੈਂ ਕੋ ਕਰੂੰਗਾ ਤੁਸੀਂ ਕਰੋ ਅਸੀਂ ਤੇ ਅੰਦਰ ਜਾਵਾਂਗੇ ਹਾਂ ਜੀ ਮੈਂ ਮੈਂ ਨਾ ਕੋ ਜਬਾਨ ਤੋਂ ਫਿਰਨ ਵਾਲਾ ਬੰਦਾ ਤੇ ਨਾ ਮੈਂ ਗਲਤ ਗੱਲ ਕਰਨਾ ਦੋਸਤੋ ਪਹਿਲੀ ਗੱਲ ਤੇ ਇਹ ਨਾਦਰਸ਼ਾਈ ਹੈ ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਹੈ ਉਹ ਇੱਥੇ ਖੜੀ ਹੈ ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ ਉਹ ਬੱਸ ਦੇ ਵਿੱਚ ਕੋ ਸ਼ਹਾਟਿਓ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ α1 ਤੱਕ ਕੋ ਇਧਰੋਂ ਉਧਰ ਜਾ ਸਕਦਾ ਸੀਗਾ ਮਹਿਜ ਇਹਦੀ 10 ਰੁਪਏ ਟਿਕਟ ਸੀਗੀ ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟਲੀ ਸੀਨੀਅਰ ਸਿਟੀਜ਼ਨਲੀ 5000 ਰੁਪਏ ਦਾ ਉਹਦਾ ਖਰਚਾ ਸੀਗਾ ਔਰ 1500 ਕਰੋੜ ਰੁਪਏ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ ਚ ਲੱਗੂਗਾ ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਇਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਜਨ ਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬੱਸ ਦਿੱਤੀ ਸੀ ਅੱਜ ਉਹ ਵੀ ਕੰਡਮ ਉੱਥੇ ਲੱਗੀ ਹੈ ਮੈਂ ਇਹਨਾਂ ਦੇ ਐਕਸ਼ਨ ਨੂੰ ਇੱਕ ਕੱਲ ਫੋਨ ਕੀਤਾ ਕਿ ਯਾਰ ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ ਮੇਰਾ ਛੋਟਾ ਜਿਹਾ ਸਵਾਲ ਹੈ ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ ਚ ਚਲੋ ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ 20 20 ਸਾਲ ਪੁਰਾਣੀਆਂ ਟਰਾਲੀਆਂ 20 20 ਸਾਲ ਪੁਰਾਣੇ ਟਰੈਕਟਰ 20 20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ 20 20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਮਬੈਸਡਰ ਚੱਲਦੀਆਂ ਨੇ ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਹੋ ਬੱਸਾਂ ਚੱਲ ਨਹੀਂ ਸਕਦੀਆਂ ਕਿਹੜੀ ਸਾਜ਼ਿਸ਼ਣਾ ਇਹਨੂੰ ਬੰਦ ਕੀਤਾ ਗਿਆ ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਂਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ ਤੁਸੀਂ ਇਹਦੇ ਮਾਲਕ ਹੋ ਇਹ ਕਸਟੋਡੀਅਨ ਨੇ ਚਾਹੇ ਕਮਿਸ਼ਨਰ ਚਾਹੇ ਮੁੱਖ ਮੰਤਰੀ ਚਾਹੇ ਮੰਤਰੀ ਉਹ ਚੌਂਕੀਦਾਰ ਨੇ ਸਾਡੇ ਪੈਸੇ ਜਨਤਾ ਦੇ ਨਾਲੇ ਪ੍ਰੋਜੈਕਟ ਬਣਦੇ ਨੇ ਜੇ ਬੰਦ ਹੈ ਤੇ ਇਹਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ ਇਹਨਾਂ ਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹਣ ਤੱਕ ਇੱਥੋਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਗੱਲਾਂ ਤੇ ਕਰਦੇ ਹੋ ਕੋਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅਮਰitsar ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ ਕੋਈ ਕਹਿੰਦਾ ਮੈਂ ਵੀਐਫਐਸ ਸੈਂਟਰ ਖੋਲੂਗਾ ਇੱਥੇ ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ ਮੈਡੀਕਲ ਇੱਥੇ ਹੋਣਗੇ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪੈਸੇ ਬਚਾ ਸਕਦੇ ਨੇ ਐਵੇਂ ਉਤਲੀਆਂ ਆਪਾ ਫੜੀ ਜਾਣੀਆਂ ਬਾਬਾ ਬੋਲੇ ਸ਼ਾ ਲਿਖਦੇ ਨੇ ਕਿ ਪਰ ਪਰੇ ਆਲਮ ਫਾਜ਼ਲ ਹੋਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਭਗਵੰਤਮਾਨ ਅਸਮਾਨੀ ਉੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਗੱਲਾਂ ਵੜੀਆਂ ਵੜੀਆਂ ਕਰਦੇ ਹੋ ਸਰਕਾਰ ਦੇ ਬੋਰਡ ਦੇਖਦੇ ਹੋ 43000 ਨੌਕਰੀ ਦੇਤੀ ਅੱਜ ਮੈਂ ਚੈਲੰਜ ਨਾ ਕਹਿਣਾ ਜੇ ਤੁਹਾਡੇ ਚ ਹਿੰਮਤ ਹੈ ਜੇ ਤੂੰ ਸੱਚਾ ਵਾ ਭਗਵੰਤ ਮਾਨ ਤੇ 43000 ਦੇ ਵਿੱਚੋਂ 1500 ਰੁਪਏ ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ ਆ ਬੱਚੀਆਂ ਖੜੀਆਂ ਇੱਥੇ ਆ ਭੈਣਾਂ ਖੜੀਆਂ ਇੱਥੇ ਜਿਹਦੀ ਨੌਕਰੀ ਆਊਟਸੋਰਸ ਵਾਲੇ ਨੂੰ ਦਿੰਦੇ ਹੋ ਉਹ ਵੀ ਬੋਰਡ ਦੇ ਉੱਤੇ ਤੁਸੀਂ ਐ ਚਮਕਾਉਂਦੇ ਹੋ ਜਿ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ ਤੇ ਹੈ ਕੀ ਆਊਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ ਜਿਹੜੇ ਰੋਕਣ ਵਾਲੇ ਮੈਂ ਉਹਨਾਂ ਨੂੰ ਵੀ ਕ ਸਰਕਾਰ ਮਿੰਟ ਚ ਬਲੀ ਦੇ ਦਿੰਦੀ ਆ ਆਪਣੇ ਸਿਰ ਦੇ ਉੱਤੇ ਭਾਂਡਾ ਜਿਹੜਾ ਗੰਦਾ ਭਾਂਡਾ ਸੁੱਟਣ ਲਈ ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਦ ਦਿੰਦੀ ਆ ਸੋ ਇਹਨਾਂ ਦੇ ਸਿਰ ਦੇ ਉੱਤੇ ਐਡਾ ਮਾਣ ਨਾ ਕਰੋ ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਆ ਇਹ ਰੋਕੀ ਕਿਉਂ ਗਈ ਆ ਇਹਨਾਂ ਦੇ ਨਾਲ ਫੇਰਾ ਪ੍ਰਧਾਨ ਨੇ ਇਹਨਾਂ ਦੇ ਨਾਲ ਬੜੇ ਐਫਰਟ ਕੀਤੇ ਸੈਕਟਰੀ ਨੂੰ ਮਿਲੇ ਔਰ ਦੁੱਖ ਕੀ ਲੱਗਦਾ ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਨ ਦੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ ਉਹ ਕੰਪਨੀ ਕੋਲ ਟੈਂਡਰ ਸੀਗਾ 3 ਜੁਲਾਈ 2023 ਨੂੰ ਉਹ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ ਸਾਡੇ ਵੱਲੋਂ ਇਹ ਬੰਦ ਹੈ ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ ਨਾ ਉਹ ਇਹਨਾਂ ਨੂੰ ਦਿੱਤੀਆਂ ਗਈਆਂ ਕੰਪਨੀ ਭੱਜ ਗਈ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ ਕੋਈ ਇਹਨਾਂ ਮੰਤਰੀ ਨਹੀਂ ਛੱਡਿਆ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਗਏ ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ ਇਹੋ ਗੱਲ ਹੋਈ ਹੈ ਜੀ ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15000 ਰੁਪਿਆ ਮਹੀਨਾ ਨਹੀਂ ਡੀਸੀ ਰੇਟ 13200 ਰੁਪਿਆ ਜੀ ਡੀਸੀ ਰੇਟ ਤੇ ਪੈਸੇ ਬਣਦੇ ਸੀ 13200 ਰੁਪਿਆ ਔਰ ਕੰਪਨੀ ਕਿਨੇ ਦਿੰਦੀ ਸੀ 15869 ਕੰਪਨੀ ਦਿੰਦੀ ਸੀ 15869 ਰੁਪਏ ਮਹਿਜ 2000 ਰੁਪਏ ਦਾ ਫਰਕ ਸੀਗਾ ਸਾਰੇ ਬੱਚੇ ਆ ਸਾਰੀਆਂ ਧੀਆਂ ਪੈਣਾ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ 20 25 50 ਬੰਦੇ ਇੱਕ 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 ਤਬਕਾ ਕਹਿੰਦਾ ਕਿ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ ਇਹਨਾਂ ਲੋਕਾਂ ਨੇ ਉਹ ਘਟ ਗਿਣਤੀ ਸੀਗੇ ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਦੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ ਨਹੀਂ ਤੇ ਪੁਲਿਸ ਦੇ ਨਾਲ ਠਾ ਦਿੱਤਾ ਜਾਵੇ ਸ਼ਹਿਰ ਨੂੰ ਵੀ ਇਹਦਾ ਸੁਖ ਹੈ ਤੇ ਜਦੋਂ ਸਰਕਾਰ ਨੇ ਪਲਾਨ ਕੀਤਾ ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈਣ ਦੇ ਤੇ ਉਹਨਾਂ ਨੇ ਆ ਕੇ ਇੱਥੇ ਬਸ ਜਿਹੜੀ ਉਹ ਪੱਕੀ ਵੀ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੱਨਾਂ ਚਿਰੇ ਰੇਟ ਨਹੀਂ ਤੈਹ ਹੁੰਦੇ ਜਿੱਨਾਂ ਚਿਰੇ ਸਾਰਾ ਕੁਝ ਨਹੀਂ ਹੁੰਦਾ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਵੱਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬੜੀ ਵੱਡੀ ਲੜਾਈ ਲੜਦੇ ਹੋ ਯਾਰ ਤੁਸੀਂ ਕਈ ਲੋਕ ਤੁਹਾਡੇ ਇਹੋ ਜਿਹੇ ਆ ਕੇ ਤੁਹਾਡੇ ਵਿੱਚ ਜਿਹੜੇ ਸਿਰਫ ਆਪਣਾ ਪੈਰਾਮੀਟਰ ਚੈੱਕ ਕਰਦੇ ਨੇ ਕਿ ਸਾਡੀ ਪਾਵਰ ਕਿੰਨੀ ਕ ਹੈ ਸਾਡੇ ਕੋਲ ਕਮਿਸ਼ਨਰ ਚਾਲੂ ਹੁੰਦਾ ਸਾਡੇ ਕੋਲ ਮਤਲਬ ਡੀਸੀ ਚਾਲੂ ਹੁੰਦਾ ਸਾਡੇ ਕੋਲੋਂ ਐਸਐਸਪੀ ਚਾਲੂ ਹੁੰਦਾ ਆਪਣੀ ਪਾਵਰ ਚੈੱਕ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਬੰਦ ਕਰਾ ਦਿੱਤੇ ਜਾਂਦੇ ਨੇ ਹੁ ਕਿਉਂਕਿ ਤੁਸੀਂ ਕਾਰਪੋਰੇਸ਼ਨ ਕਮਿਸ਼ਨ ਨੂੰ ਮੁਲਾਕਾਤ ਕੀਤੀ ਹੈ ਤਾਂ ਕੀ ਹੁੰਛੇਟਸ ਕੇਸ ਪ੍ਰੋਜੈਕਟ ਦਾ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਦੇਖੋ ਬੜੀ ਮਤਲਬ ਮੈਂ ਉਹਨਾਂ ਨੂੰ ਛੋਟੀ ਜੀ ਗੱਲ ਪੁੱਛੀ ਮੈਂ ਕਹਾਂ ਜੀ ਇਹਦਾ ਖਰਚਾ ਕਿੰਨਾ ਹੈਜ ਉਹਨਾਂ ਮੈਨੂੰ ਕਿਹਾ ਕਿ 2 ਕਰੋੜ ਰੁਪਈਆ 2 ਤੋਂ 2.5 ਕਰੋੜ ਰੁਪਈਆ ਦਾ ਮੰਥਲੀ ਖਰਚਾ ਮੈਂ ਉਹਨਾਂ ਨੂੰ ਇੱਥੋਂ ਤਾਂ ਕਹਿ ਦਿੰਦਾ ਕਿ 2.5 ਕਰੋੜ ਰੁਪਈਆ ਤੁਸੀਂ ਸਾਡੇ ਸ਼ਹਿਰ ਨੂੰ ਟੈਕਸ ਲਾ ਲਓ ਟੈਕਸ ਕਿਸ ਤਰੀਕੇ ਲਾਓ ਟੈਕਸ ਸਾਨੂੰ ਦੱਸ ਕੇ ਲਾਓ ਇਹ ਨਾ ਲਾਓ ਕਾਊਸ ਐਸ ਲਾ ਦਿੱਤਾ ਮੁਣਕੇ ਟੈਕਸ ਸਾਡੇ ਵਰਤੇ ਹੋਰ ਤਰੀਕੇ ਜਾਂਦੇ ਨੇ ਤੁਸੀਂ ਸਾਨੂੰ ਕਹੋ ਕਿ ਜਿਹੜਾ ਸ ਜਿਹੜਾ 200 ਗਜ ਦਾ ਘਰ ਹੈ ਉਹ ਮਤਲਬ 100 ਰੁਪਿਆ ਦੇਊਗਾ ਠੀਕ ਹੈ ਜੀ ਉਹਦੇ ਵਿੱਚ ਜਿਹਦਾ 50 ਗਜ ਚ ਘਰ ਹੋਣਾ ਉਹਨੇ ਸਫਰ ਚ ਆਪਣੇ 50 ਰੁਪਏ ਪੂਰੇ ਕਰ ਲੈਣੇ ਨੇ ਬੱਸਾਂ ਦੇ ਵਿੱਚ ਉਹ ਮਤਲਬ ਗਰੀਬ ਆਦਮੀ ਹੋਊਗਾ ਨਾ ਤੇ ਜਿਹਦਾ 200 250 ਗਜ ਤੋਂ ਘਰ ਉੱਤੇ ਹੋਊਗਾ ਮੇਰੇ ਵਰਗੇ ਦਾ ਉਹਨੂੰ 200 ਰੁਪਏ ਦਾ ਫਰਕ ਕੋਈ ਨਹੀਂ ਪੈਣਾ ਉਹਨੂੰ ਇਹਦੇ ਬਦਲੇ ਟ੍ਰੈਫਿਕ ਸ਼ਹਿਰ ਦੇ ਵਿੱਚ ਸਹੀ ਮਿਲ ਜਾਣਾ ਵਾ ਕੰਮ ਸੇ ਕੰਮ ਜੇ ਤੁਸੀਂ ਸਾਡੇ ਉੱਤੇ ਟੈਕਸ ਲਾ ਲਓ ਨਹੀਂ ਮੰਨਦੇ ਤੇ ਤੁਹਾਨੂੰ ਮੈਂ ਇੱਕ ਗੱਲ ਦੀ ਗਰੰਟੀ ਕਰਦਾ 2 ਕਰੋੜ ਰੁਪਈਆ ਮੈਂ ਸ਼ਹਿਰ ਦਾ ਤੁਹਾਨੂੰ 200 ਬੰਦਾ ਮਿਲਾ ਦਿੰਨਾ ਜਿਹੜਾ ਲੱਖ ਰੁਪਈਆ ਤੁਹਾਨੂੰ ਪਰ ਮੰਥ ਜਿੰਨੇ ਜਿੰਨੇ ਮਹੀਨਿਆਂ ਦਾ ਮਰਜੀ ਐਡਵਾਂਸ ਲੈ ਲਓ ਸਾਨੂੰ ਸੁਖ ਤੇ ਦਿਓ ਸ਼ਹਿਰ ਨੂੰ ਯਾਰ 2 ਕਰੋੜ ਰੁਪਈਆ ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਹੋ ਗਏ ਭਗਵੰਤ ਮਾਨ ਦੇ ਤੇ ਕਾਰਪੋਰੇਸ਼ਨ ਦੇ ਵੀ ਸਾਡੇ ਹੱਥ ਖੜੇ ਨੇ ਤੁਸੀਂ ਚਲਾ ਲਓ 2 ਕਰੋੜ ਰੁਪਈਆ ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿੰਨਾ ਅਸੀਂ ਤੁਹਾਨੂੰ ਇਕੱਠਾ ਕਰਕੇ ਮਹੀਨੇ ਦਾ ਦੇਣ ਨੂੰ ਤਿਆਰ ਆ ਜਿੱਥੋਂ ਮਰਜੀ ਦਈਏ ਕਮ ਸੇ ਕਮ ਲੋਕਾਂ ਨੂੰ ਸੁਖ ਤੇ ਦਿਓ ਇੱਥੋਂ ਹੀ ਮੈਂ ਉਹਨਾਂ ਨੂੰ ਇੱਥੋਂ ਦਾ ਗੱਲ ਕਹੀ ਕਿ ਐਡੀ ਵੱਡੀ ਉਹ ਤੁਸੀਂ ਸਾਡਾ ਸ਼ਹਿਰ ਦਾ ਏਰੀਆ ਘੇਰ ਕੇ ਉਹਨੂੰ ਤਬਾਹ ਕੀਤਾ ਹੋਇਆ ਕਮ ਸੇ ਕਮ ਜਿੰਨੀ ਦੇਰ ਬੱਸ ਨਹੀਂ ਚੱਲਦੀ ਉਹਦੇ ਵਿੱਚ ਕੋਈ ਐਮਰਜੈਂਸੀ ਸਰਵਿਸ ਇੰਨੀ ਗਰਮੀ ਹੈ ਖੜਾ ਹੋਇਆ ਜਾ ਰਿਹਾ ਇੱਥੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਉਹਦੇ ਵਿੱਚੋਂ ਮਤਲਬ ਬੱਸੇਜ਼ ਉਹਨਾਂ ਦੇ ਆਟੋ ਲੰਘ ਜਾ ਕਰਨ ਵਨਵੇ ਔਰ ਲਿਮਟ ਦੇ ਨਾਲ ਜਿੰਨੀ ਵੀ ਟ੍ਰੈਫਿਕ ਲਿਮਟ ਹੈ ਸਪੀਡ ਲਿਮਟ ਦੇ ਨਾਲ ਇੱਕ ਤਰਫਾ ਇੱਥੋਂ ਲੰਘ ਜਾ ਕਰਨ ਕਿਤੇ ਨਾ ਕਿਤੇ ਵਰਤੋਂ ਚ ਤੇ ਲਿਆਓ ਸਿਰਫ ਤਨਖਾਹਾਂ ਲੈਣ ਦਾ ਮਤਲਬ ਹੈ ਸਾਡੇ ਦੇਸ਼ ਦੀ ਬਦਕਿਸਮਤੀ ਹੈ ਤੁਸੀਂ ਬਾਹਰਲੇ ਮੁਲਖ ਚ ਜਾਓ ਨਾ ਉਹ ਸੋਚਦੇ ਨੇ ਸਾਡੀ ਅਗਲੀ ਪੀੜੀ ਤਰੱਕੀ ਕਿਦਾਂ ਕਰੂਗੀ ਸਾਡੇ ਬੱਚੇ ਸਰਵਾਈਵ ਕਿਦਾਂ ਕਰਨਗੇ ਤੇ ਸਾਡੇ ਹੁਕਮਰਾਨ ਪਤਾ ਕੀ ਕਰਦੇ ਆ ਸਾਡੇ ਅਫਸਰਸ਼ਾਹੀ ਪਤਾ ਕੀ ਕਰਦੀ ਆ ਵੀ ਸਾਡਾ ਟਾਈਮ ਟੱਪ ਜਾਣਾ ਚਾਹੀਦਾ ਯਾਰ ਸਾਡੀ ਰਿਟਾਇਰਮੈਂਟ ਤੱਕ ਮਤਲਬ ਕੱਖ ਖਲਾਵੇ ਸਾਡੀ ਮौज-ਮਸਤੀ ਬਣੀ ਰਹੇ ਸਾਡੇ ਉੱਤੇ ਕੋ ਦਾਗ ਨਾ ਲੱਗੇ ਅਗਲੀ ਪੀੜੀ ਵੱੜਦੀ ਠੱਠੇ ਖੂਚ ਇਹਦੇ ਬਾਰੇ ਕਿੰਨੇ ਸੋਚਣਾ ਆ 100 ਬਸ ਤੁਹਾਨੂੰ ਦਰਦ ਨਹੀਂ ਆਉਂਦਾ ਯਾਰ ਮਤਲਬ ਲੋਕਾਂ ਨੇ ਪਾਈ ਪਾਈ ਟੈਕਸ ਦਿੱਤਾ ਕੋਈ ਚੀਜ਼ ਲਿਆਉਂਦੇ ਹੋ ਤੇ ਟੈਕਸ ਅ ਸਕੰਦਰ ਜੀ ਤੁਹਾਡੀ ਕਮੀਜ਼ ਦੇ ਉੱਤੇ ਆਟੇ ਦੇ ਉੱਤੇ ਚੌਲ ਦੇ ਇਸ ਨਾਲ ਬੱਸਾਂ ਬਣੀਆਂ ਔਰ ਤੁਸੀਂ ਮਰਜੀ ਦੇ ਮਾਲਕ ਹੋ ਜਦੋਂ ਮਰਜੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜੀ ਇਹਨਾਂ ਨੂੰ ਚਲਾ ਲਓ ਇਹ ਇੱਕ ਤਾਨਾਸ਼ਾਈ ਹੈ ਹੋਰ ਕੀ ਹੈ ਅੱਜ ਪ੍ਰੋਟੈਸਟ ਰੱਖਿਆ ਸੀ ਪ੍ਰੋਟੈਸਟ ਨਹੀਂ ਸੀਗਾ ਇਹਨਾਂ ਸਿਰਫ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਇੰਨਾ ਅਸੀਂ ਮੁਲਾਜ਼ਮਾਂ ਮੈਂ ਤਾਂ ਉਦੋਂ ਹੀ ਇੱਕ ਦਿਨ ਇੱਥੋਂ ਬੋਲ ਗਿਆ ਸੀਗਾ ਹੁਣ ਕਮਿਸ਼ਨਰ ਸਾਹਿਬ ਨੂੰ ਮੇਰਾ ਮਿਲਣ ਦਾ ਪ੍ਰੋਗਰਾਮ ਸੀਗਾ ਇਹਨਾਂ ਨੇ ਮੈਨੂੰ ਕਿਹਾ ਦੀ ਸਾਨੂੰ ਲੋਕਾਂ ਨੂੰ ਸੁਣੋ ਤੇ ਸਹੀ ਇੱਕ ਕਰੀ ਆ ਕੇ ਅਸੀਂ ਤੇ ਚਾਹੁੰਦੇ ਹਾਂ ਬੱਸਾਂ ਚੱਲਣ ਘੱਟ ਰੇਟ ਤੇ ਵੀ ਅਸੀਂ ਚਲਾਉਣ ਨੂੰ ਤਿਆਰ ਸੀਗੇ ਮਤਲਬ ਫੇਰ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿਓ ਮਹਿਜ ਸ਼ਹਿ ਕੀ ਸਰਕਾਰ ਗੁਰੂ ਨਗਰੀ ਆ ਯਾਰ ਹਰਮੰਦਰ ਸਾਹਿਬ ਦੇ ਨਾਮ ਦੇ ਉੱਤੇ ਤੇ ਲੋਕ ਜਾਨ ਤੱਕ ਵਾਰ ਦਿੰਦੇ ਨੇ ਘਰ ਦੀਏ ਟੇਡ ਤੱਕ ਵਾਰ ਦਿੰਦੇ ਨੇ ਲੱਖ ਲਾਹਣ ਤਾਂ ਵੀ ਸਰਕਾਰ 2 ਕਰੋੜ ਰੁਪਇਆ ਮਹੀਨਾ ਇਸ ਸ਼ਹਿਰ ਨੂੰ ਸਬਸਿਡੀ ਨਹੀਂ ਦੇ ਸਕਦੀ 2 ਕਰੋੜ ਰੁਪਇਆ ਸਰਕਾਰ ਸ਼ਹਿਰ ਨੂੰ ਫੰਡ ਨਹੀਂ ਦੇ ਸਕਦੀ ਲੱਖ ਲਾਹਣ ਤਾਂ ਮੈਂ ਕਹਿਣਾ ਚਾਹੁੰਦਾ ਵੀ ਆ ਆ ਤਰੀਕਾ ਸਾਡਾ ਇੱਕ ਸਾਲ ਹੋ ਗਿਆ ਵਿੱਚੋਂ ਕਈ ਬੱਸਾਂ ਤੇ ਕੰਡਮ ਹੋ ਗਈਆਂ ਹੋਣੀਆਂ ਚੱਲਣ ਦੀ ਹਾਲਤ ਵਿੱਚ ਵੀ ਨਹੀਂ ਮੈਂ ਹੁਣ ਇਹਨਾਂ ਦੇ ਇੰਚਾਰਜ ਨੇ ਜੀ ਉਹਨਾਂ ਨੂੰ ਪੁੱਛਿਆ ਬੜਾ ਵਧੀਆ ਉਹਨਾਂ ਸਾਡੇ ਨਾਲ ਡੀਲ ਕੀਤਾ ਇੱਕ ਮਿੰਟ ਬੀਬਾ ਜੀ 100 ਦੇ ਵਿੱਚੋਂ 97 ਬੱਸਾਂ ਚੋਂ 60 ਅੱਜ ਵੀ ਜਿਹੜੀਆਂ ਮਤਲਬ ਰੋਡ ਦੇ ਉੱਤੇ ਰਨਿੰਗ ਉਹਨਾਂ ਦੀ ਹੋ ਸਕਦੀ ਹੈ ਉਹ 60 ਬੱਸਾਂ ਚਲਾਈਆਂ ਜਾਣ ਦੂਜੀ ਚੀਜ਼ ਜਿਹੜੀਆਂ ਉਧਰ ਬੱਸਾਂ ਕੰਡਮ ਨੇ ਕਮ ਸੇ ਕਮ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਖਿਲਾੜ ਕੇ ਉੱਥੇ ਕੋਈ ਡਿਸਪੈਂਸਰੀਜ਼ ਬਣਾ ਦਿੱਤੀਆਂ ਜਾਣ ਉਹਨਾਂ ਦੇ ਵਿੱਚ ਕੋਈ ਵਰਤੋਂ ਚ ਤੇ ਲਿਆਓ ਯਾਰ ਸਮਾਨ ਚੋਰੀ ਹੁੰਦਾ ਉਧਰ ਵੀ ਤੁਸੀਂ ਦੇਖੋ ਬੱਸਾਂ ਦੀ ਹਾਲਤ ਕੀ ਹੋ ਗਈ ਹੈ ਸਿਟੀ ਬੱਸ ਦੀ ਗੱਲ ਕਰ ਰਿਹਾ ਅੱਜ ਉਹ 100 ਬੱਸ ਕੰਡਮ ਹੋ ਗਈ 100 ਇਹ ਵੀ ਕੰਡਮ ਹੋ ਜਾਣੀ ਹੈ ਤੇ ਜਾਣਾ ਕਿੱਥੇ ਹੈ ਮਤਲਬ ਪੈਸਾ ਕਿੱਦਾ ਗਿਆ ਯਾਰ ਤੁਸੀਂ ਤੇ ਰੋਕ ਲਾ ਦਿੱਤੀ ਉਹਦੇ ਉੱਤੇ ਮੈਂ ਕਹਿੰਦਾ ਏਡੀ ਵੱਡੀ ਬੱਸ ਹੈ ਜਿਹੜੀਆਂ ਉੱਥੇ ਸਿਟੀ ਬੱਸਾਂ ਲੱਗੀਆਂ ਨੇ ਇਹਨਾਂ ਸਾਈਡ ਬੱਸ ਹੈਗੀ ਆ ਤੁਸੀਂ ਰੋਡ ਤੇ ਨਹੀਂ ਚੜਾਉਣੀ ਨਾ ਚੜਾਓ ਉਹਨਾਂ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਡਿਸਪੈਂਸਰੀ ਚਾਲੂ ਕਰ ਦਿੱਤੀਆਂ ਜਾਣ ਯਾਰ ਮੈਡੀਕਲ ਕੈਂਪ ਲਾ ਲੈ ਦੋ ਬੱਸਾਂ ਕੋਵਿਡ ਚ ਚਾਲੂ ਕੀਤੀਆਂ ਅਸੀਂ ਅੱਜ ਵੀ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਤੁਸੀਂ ਵਿਜ਼ਿਟ ਕਰਿਓ ਦੋ ਪਿੱਛੇ ਲੱਗੀਆਂ ਨੇ ਉਹ ਕੋਵਿਡ ਦਾ ਇਹਨਾਂ ਉਹ ਰੂਮ ਤਿਆਰ ਕੀਤਾ ਸੀਗਾ ਉਹ ਬੱਸਾਂ ਦੇ ਵਿੱਚ ਐਂਬੂਲੈਂਸ ਤਿਆਰ ਕੀਤੀ ਸੀ ਆਪਾਂ ਕਰਨਾ ਹੀ ਕੁਛ ਨਹੀਂ ਚਾਹੁੰਦੇ ਹੌਲੀ ਹੌਲੀ ਇਹਨਾਂ ਦੀ ਮਿਆਦ ਵੀ ਮੁੱਕ ਜਾਣੀ ਹੈ ਉਹ ਉੱਥੇ ਕਿਹਾ ਜਾਂਦਾ ਵੀ 7 ਸਾਲ ਉਹਨਾਂ ਨੂੰ ਫਿਰ ਕੰਡਮ ਕਰ ਦਿੱਤੀਆਂ ਜਾਣਗੀਆਂ ਔਰ ਕੱਲਾ ਪ੍ਰਸ਼ਾਸਨ ਕਸੂਰਵਾਰ ਨੇ ਉੱਥੇ ਪਿੱਛੇ ਜਾ ਕੇ ਬੱਸਾਂ ਦੀ ਹੋ ਸਕਦਾ ਤੁਹਾਨੂੰ ਇਜਾਜ਼ਤ ਦੇ ਦੇਣ ਜਾਂ ਆਪ ਹੀ ਮੇਰੇ ਕੋ ਫੁਟੇਜ ਹੋਊਗੀ ਤੁਸੀਂ ਲੈ ਲਿਓ ਕੌਣ ਇਹਨੂੰ ਬੰਦ ਕਰਾਉਂਦਾ ਕਿਹੜੇ ਲੋਕਾਂ ਦੇ ਕਾਰੋਬਾਰ ਨੂੰ ਨੁਕਸਾਨ ਹੁੰਦਾ ਜਿਹੜੇ ਬੱਸਾਂ ਨਾਲ ਬੰਦ ਕਰਾਉਂਦੇ ਨੇ ਉੱਥੇ ਜਾਓ ਜਦੋਂ ਕਿਤੇ ਬੱਸ ਜਾਂਦੀ ਹੈ ਆਊਟਸਾਈਡ ਏਰੀਆ ਦੇ ਵਿੱਚ ਤੇ ਲੋਕੀ ਪੱਥਰ ਮਾਰ ਕੇ ਇਹਨਾਂ ਦੇ ਸ਼ੀਸ਼ੇ ਤੋੜਦੇ ਨੇ ਯਾਰ ਆ ਸਾਡੀ ਫਿਤਰਤ ਹੈ ਆ ਸਾਡਾ ਜਮੀਰ ਹੈ ਕਿ ਆਪਣੀ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਕਰਾਉਨੇ ਆ ਸਰਕਾਰੀ ਪ੍ਰਾਪਰਟੀ ਚੱਲੇ ਨਾ ਸਾਡੇ ਮਾਫੀਆਜ਼ ਦੇ ਕਾਰੋਬਾਰ ਚੱਲਣ ਪ੍ਰਾਈਵੇਟ ਬੱਸੇ ਜਿਹੜੀਆਂ ਚੱਲਣ ਇਸ ਤਰੀਕੇ ਉਹ ਵੇਖੋ ਉਹਨਾਂ ਦੇ ਸ਼ੀਸ਼ੇ ਤੋੜੇ ਨੇ ਉਹ ਟੁੱਟਣ ਦੀ ਕੋਈ ਤੋਕ ਹੀ ਨਹੀਂ ਹੈਗੀ ਨਾ ਥੱਲੇੋਂ ਵੱਜੀ ਹੈ ਨਾ ਸਾਈਡ ਤੋਂ ਵੱਜੀ ਹੈ ਸ਼ੀਸ਼ੇ ਤੋੜੇ ਨੇ ਪੱਥਰ ਮਾਰ ਮਾਰ ਕੇ ਇਹ ਜਨਤਾ ਦਾ ਵੀ ਹ ਇਹ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਆ ਚਾਹੇ ਐਸਡੀਓ ਚਾਹੇ ਕਮਿਸ਼ਨਰ ਆ ਚਾਹੇ ਮੁੱਖ ਮੰਤਰੀ ਇਹ ਸਾਡੀ ਤਨਖਾਹ ਤੇ ਪਾਲਦੇ ਨੇ ਇਹਨਾਂ ਨੂੰ ਮਸਲਾ ਕੋਈ ਹੱਲ ਨਜ਼ਰ ਹੁੰਦਾ ਜੀ ਵਿਖਾਈ ਦਿੰਦਾ ਕੁਝ ਦੇਖੋ ਮਸਲੇ ਅੱਗੇ ਵੀ ਬਹੁਤ ਸਾਰੇ ਹੱਲ ਹੋਣ ਵਾਲੇ ਨੇ ਇਹ ਲੋਕ ਪ੍ਰੋਟੈਸਟ ਕਰਨ ਆਏ ਜੇ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇਹਨਾਂ ਦੇ ਉੱਤੇ ਗੌਰ ਕਰੇ ਇਹ ਮਤਲਬ ਇੱਕ ਜੈਨੂਇਨ ਜਮਸਲਾ ਸ਼ਹਿਰ ਦੇ ਵਿੱਚ ਬੱਸੇ ਚੱਲਣੀਆਂ ਚਾਹੀਦੀਆਂ ਨੇ ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਹਾਂ ਨਾ ਜਿੱਥੋਂ ਤੱਕ ਉਹ ਸਦਨ ਕਮਿਸ਼ਨਰ ਕੋ ਵੀ ਜਾਵਾਂਗੇ ਉੱਥੇ ਕਾਰਪੋਰੇਸ਼ਨ ਵੀ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਮੈਂ ਕਦੀ ਧਰਨਿਆਂ 'ਚੋ ਵਿਸ਼ਵਾਸ ਨਹੀਂ ਰੱਖਦਾ ਕਿ ਰੋਡ ਜਾਮ ਕਰ ਦਿਓ ਮੈਂ ਇਹੋ ਜੀ ਚੀਜ਼ ਨਾ ਕਹ ਰਹੇ ਕਮਿਸ਼ਨਰ ਕੋ ਜਾਵਾਂਗੇ ਤੇ ਚੰਡੀਗੜ੍ਹ ਤੱਕ ਹੋ ਆਏ ਨੇ ਮੈਂ ਤੁਹਾਨੂੰ ਦੱਸ ਰਿਹਾ ਜੀ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਇੱਕ ਨਵੀਂ ਪ੍ਰਪੋਜ਼ਲ ਬਣਾ ਕੇ ਭੇਜੀ ਜਾਵੇ ਜੇ ਸਰਕਾਰ ਕਵੇ ਕਿ ਸਾਡੇ ਕੋਲ ਹਰ ਵਾਸੀ ਇਹਨਾਂ ਬੱਸਾਂ ਨੂੰ ਚਲਾਉਣ ਨੂੰ ਤਿਆਰ ਆ ਕੰਮ ਸੇ ਕੰਮ ਤੁਸੀਂ ਕਹੋ ਸਾਡੇ ਕੋਲ ਨਹੀਂ ਹੋ ਸਕਦਾ ਤੇ ਅਸੀਂ ਤੁਹਾਨੂੰ 2 ਕਰੋੜ ਰੁਪਈਆ ਕਿਸੇ ਤਰੀਕੇ ਵੀ ਇਹਨਾਂ ਨੂੰ ਚਾਲੂ ਕੀਤਾ ਜਾਵੇ। ਬਿਲਕੁਲ ਜੀ। ਦੂਜੀ ਚੀਜ਼ ਆ ਵੀ ਦੋਵੇਂ ਤੱਤ ਪਰਨੇ ਨੂੰ ਚਲਾਉਣ ਲਈ ਉਹ ਕਹਿੰਦੇ ਆ ਵੀ ਸਾਡੇ ਜਿਹੜੇ ਪੈਸੇ ਕੱਟੇ ਜਾਂਦੇ ਸੀਗੇ ਬੰਦਾ ਤੇ 100 ਰੁਪਏ ਦਾ ਮਤਲਬ ਨੁਕਸਾਨ ਨਹੀਂ ਜਾਂਦਾ ਤੇ ਸਾਡੇ ਪੈਸੇ ਕੋ ਕੱਟੇ ਜਾਣਗੇ। ਜੀ ਇੱਕ ਮਿੰਟ ਜੀ ਡਰਾਈਵਰੀ ਕਰਨੀ ਆ। ਮੇਰੀ ਫੇਰ ਬੇਨਤੀ ਹੈ ਸਰਕਾਰ ਨੂੰ ਵੀ ਇਹ ਵੀ ਟੰਟਾ ਮੁੱਕ ਗਿਆ ਵੀ ਕੌਣ ਬੰਦ ਕਰਾਉਣਾ ਚਾਹੁੰਦਾ ਤੇ ਕੌਣ ਨਹੀਂ ਕਰਾਉਣਾ ਚਾਹੁੰਦਾ ਸਾਰੇ ਹੀ ਚਾਹੁੰਦੇ ਨੇ ਇਹ ਚੱਲੇ। ਇੱਕ ਦੂਜੇ ਸ਼ਹਿਰ ਦਾ ਵੀ ਭਲਾਵਾ ਬੰਦ ਹੋ ਗਿਆ ਤੁਸੀਂ ਵੇਖੋ ਕੱਲਾ ਤੁਹਾਡਾ ਨਹੀਂ ਤੁਹਾਡਾ ਤੇ ਨੁਕਸਾਨ ਹੈਗਾ ਤਨਖਾਵਾ ਦਾ ਬਾਕੀ ਸ਼ਹਿਰ ਵੇਖੋ ਬੱਚੇ ਵਿਚਾਰੇ ਕਿੰਨੇ ਕਿੰਨੇ ਪੈਸੇ ਬਚਾਉਂਦੇ ਸੀਗੇ ਕਿੰਨਾ ਕਿੰਨਾ ਦਾ ਟਾਈਮ ਬਚਦਾ ਸੀਗਾ ਕਿਤੋਂ ਕਿਤੇ ਜਾਣਾ ਹੋਵੇ ਤੇ ਇਹਨਾਂ ਨੂੰ ਵੀ ਕੰਮ ਬਿਠਾਉਣਾ ਚਾਹੀਦਾ ਇਹ ਕਿਸੇ ਦੀ ਵੀ ਰੋਜੀ ਰੋਟੀ ਮੈਂ ਨਹੀਂ ਕਹਿੰਦਾ ਹੋ ਆਪਾਂ ਕੱਲ ਕਮਿਸ਼ਨਰ ਨਾਲ ਗੱਲ ਕਰਾਂਗੇ ਆਪਾਂ ਸਾਡਾ ਮਸਲਾ ਬੱਸਾਂ ਚਲਾਉਣ ਦਾ ਵਾ ਸਾਡਾ ਮਸਲਾ ਕੋਈ ਇੱਕ ਦੂਜੇ ਨਾਲ ਤਕਰਾਰ ਵਧਾਉਣ ਚ ਨਹੀਂਗਾ ਕਰਾਦੀਆਂ ਮਜਬੂਰੀਆਂ ਚੁੱਕ ਕੇ ਬੈਠੀਆਂ ਸਾਰਾ ਪਰਿਵਾਰ ਮਤਲਬ ਕਿ ਇਤੋਂ ਜਰਾ ਹੀ ਕੀ ਨਾਮ ਬੇਟਾ ਤੇਰਾ ਸਰ ਮੇਰਾ ਨਾਮ ਰਾਜਵੀਰ ਖੋਹ ਰਾਜਵੀਰ ਖੋਹ ਕੌਣ ਕੌਣਾ ਤੇਰੇ ਘਰ ਚ ਮੇਰੇ ਪਾਪਾ ਨਹੀਂ ਹੈਗੇ ਭਰਾ ਵਾ ਤੇ ਭਰਾ ਥੋੜਾ ਮੈਂਟਲੀ ਡਿਸਟਰਬ ਆ ਹਾਂ ਹਾਂਜੀ ਤੇ ਮੰਮਾ ਹੈ ਤੇ ਮੇਰੀ ਸਿਸਟਰ ਆ ਸਿਸਟਰ ਕੀ ਕਰਦੇ ਆ ਸਿਸਟਰ ਪੀ ਜੀ ਡੀ ਸੀ ਕਰਦੀ ਪਈ ਆ ਪੜਦੀ ਆ ਇਹ ਕਿਦਾਂ ਗੁਜ਼ਾਰਾ ਚੱਲਦਾ ਹੈ ਸਰ ਔਰ ਰਿਸ਼ਤੇਦਾਰ ਥੋੜੀ ਬਹੁਤੀ ਹੈਲਪ ਕਰਦੇ ਆ ਹੋਰ ਨਹੀਂ ਕੁਝ ਵੀ ਮੈਂ ਇੱਥੇ ਮੈਟਰੋ ਚ ਲੱਗੀ ਹਾਂ ਉਹਦੇ ਨਾਲ ਹੀ ਸਾਰਾ ਹੁੰਦਾ ਸੀ ਕਿੰਨੀ ਤਨਖਾਹ ਸੀ ਤੇਰੀ 10000 ਤੇ ਵੀ ਨਾਮ ਮੈਂ ਹੋਰ ਨਹੀਂ ਕਿਸੇ ਨੂੰ ਕਹਿਣਾ ਚਾਹੁੰਦਾ ਵੀ ਅਫਸਰ ਜਿਹੜੇ ਆ ਮੈਂ ਸਮਝਦਾ ਉਹਨਾਂ ਦੇ ਹੱਥ ਜਿਹੜੇ ਬੰਨੇ ਹੋਣਗੇ ਮੈਂ ਤੈਨੂੰ ਕਹਿਣਾ ਚਾਹਨਾ ਭਗਵੰਤ ਸਿਆ ਵੀ ਆ ਬੱਚੀ ਦਾ ਹਾਲ ਵੇਖ ਕੀ ਨਾਮ ਹੈ ਤੇਰਾ ਰਾਜਬੀਰ ਕੌਰ ਰਾਜਬੀਰ ਕੌਰ ਆ ਘਰ ਦੇ ਵਿੱਚ ਇੱਕ ਭੈਣ ਪੜਦੀ ਆ ਭਰਾ ਮੈਂਟਲੀ ਡਿਸਟਰਬ ਆ ਹਾਂਜੀ ਫਾਦਰ ਫਾਦਰ ਐਕਸਪਾਇਰ ਹੋ ਗਏ ਫਾਦਰ ਐਕਸਪਾਇਰ ਹੋ ਗਏ ਆ ਇਹ ਬਸ ਤੋਂ ਗੁਜ਼ਾਰਾ ਕਰਕੇ ਤੇ ਘਰ ਦਾ ਜਿਹੜਾ ਉਹ ਰੋਟੀ ਪਾਣੀ ਚੱਲਦਾ ਸੀਗਾ ਤੇ ਹੁਣ ਰਿਸ਼ਤੇਦਾਰਾਂ ਕੋ ਮੰਗ ਮੰਗ ਖਾਂਦੇ ਆ ਕਿੰਨੀ ਕਿੰਨੀ ਕ ਆਪਾ ਪੰਜਾਬ ਨੂੰ ਨੌਕਰੀਆਂ ਦਿੱਤੀਆਂ ਕਿੰਨਾ ਕੁ ਰਜਗਾਰ ਦਿੱਤਾ ਆਪਾ ਬੋਰਡਾਂ ਤੇ ਲਿਖ ਲਿਖ ਲਾਉਨੇ ਤੇ ਇਹ ਵੀ ਦੱਸੋ ਵੀ ਇਹਦਾ ਰਜਗਾਰ ਖੋ ਲਿਆ ਇਹਦਾ ਟੱਬਰ ਜਿਹੜਾ ਭੁੱਖੇ ਮਾਰਨ ਦੀ ਕਗਾਰ ਤੇ ਲੈਣ ਦਾ ਮੈਂ ਸਿਰਫ ਤੈਨੂੰ ਕਹਿਣਾ ਚਾਹੁੰਦਾ ਸਪੈਸ਼ਲ ਤੈਨੂੰ ਪਾਉਂਗਾ ਤੇਰੇ ਫੋਨ ਦੇ ਉੱਤੇ ਤੇਰੇ ਦੋਵਾਂ ਪੀਏ ਨੂੰ ਪਾਉਂਗਾ ਵੀ ਇਹ ਸੁਣ ਆਹ ਹਾਲਾਤ ਨੇ ਯਾਰ ਜਿਹੜੀ ਚੀਜ਼ ਚਾਲੂ ਹੋ ਸਕਦੀ ਕਮ ਸੇ ਕਮ ਉਹਨ